ਹਾਂਜੀ, ਆਪਾਂ ਸਮਾਨ ਸਾਰਾ ਲੈ ਲਿਆ। ਜਿਵੇਂ ਇੱਕ ਕਹਾਵਤ ਹੈ ਵੀ ਕਹਿੰਦੇ ਪੰਜਾਬ ਦੇ ਵਿੱਚੋਂ ਜਿਹੜੇ ਪੰਜਾਬੀ ਦੀਆਂ ਆਦਤਾਂ ਨੇ ਉਹ ਬਾਹਰ, ਕਿਉਂਕਿ ਖੁੱਲ੍ਹਮ ਡੁੱਲੀਆਂ ਆਦਤਾਂ ਪੰਜਾਬੀਆਂ ਦੀਆਂ ਹੁੰਦੀਆਂ ਵੀ ਨਾਲ ਲੈ ਕੇ ਨਹੀਂ ਜਾਣੀ ਚਾਹੇ ਤੁਸੀਂ ਕੈਨੇਡਾ ਜਾਂ ਹੋਰ ਕਿਸੇ ਮੁਲਕ ਜਾਂਦੇ ਹੋ, ਵੀ ਉਹ ਆਪਦੀਆਂ ਆਦਤਾਂ ਉੱਥੇ ਛੱਡਣੀਆਂ ਚਾਹੀਦੀਆਂ ਨੇ। ਪਰ ਆਪਾਂ ਪੰਜਾਬ ਦੇ ਵਿੱਚੋਂ ਆਪਦੀ ਆਦਤ ਹੈ ਜਿਹੜੀ ਉਹ ਲੈ ਕੇ ਆਏ ਹਾਂ, ਕਿਉਂਕਿ ਘਰ ਵੀ ਆਪਾਂ ਖੁੱਲ੍ਹਾ ਡੁੱਲ੍ਹਾ ਘਰ ਹੈਗਾ ਬਡਰੁੱਖਾਂ ਪਿੰਡ ਦੇ ਵਿੱਚ ਆਪਣਾ। ਸਬਜ਼ੀਆਂ ਸਾਰੀਆਂ ਘਰੇ ਲਾਈਆਂ ਹੋਈਆਂ ਨੇ, ਮੁੱਲ ਨਹੀਂ ਲਿਆਈਦੀਆਂ, ਆਪ ਪੈਦਾ ਕਰੀਏ। ਉੜਦੇ ਥੁੜਦੇ ਕਿਤੇ ਲੋੜ ਪੈ ਜੇ ਤਾਂ ਲੈ ਆਈਏ, ਨਹੀਂ ਲਿਆਈਦੀਆਂ ਨੇ। ਸੋ ਆਪਾਂ ਹੁਣ ਬੱਚਿਆਂ ਲਵੇ ਕੈਨੇਡਾ ਆ ਗਏ। ਉਰੇ ਵੀ ਹੁਣ ਆਪਾਂ ਸਾਧ ਸੰਗਤ ਜੀ ਇਹ ਸਾਰਾ ਪਾਰਕ ਹੈਗਾ ਇਹਦੇ ਵਿੱਚ, ਕਿਉਂਕਿ ਹੁਣ ਮੌਸਮ ਬਹੁਤ ਵਧੀਆ ਆ ਰਿਹਾ ਅੱਗੇ ਕੈਨੇਡਾ ਦੇ ਵਿੱਚ। ਅਪ੍ਰੈਲ ਹੋ ਗਿਆ ਹੁਣ, ਅੱਗੇ ਮਈ, ਜੂਨ, ਜੁਲਾਈ, ਅਗਸਤ, ਸਾਰਾ ਮੌਸਮ ਬਹੁਤ ਵਧੀਆ। ਸਬਜ਼ੀਆਂ ਸਾਨੂੰ ਘਰੇ ਲਾਉਣੀਆਂ ਚਾਹੀਦੀਆਂ ਨੇ। ਆਹ ਦੇਖੋ, ਧਨੀਆ ਲਿਆਂਦਾ, ਧਨੀਆ ਲਾਵਾਂਗੇ ਜੀ। ਤੇ ਆਹ ਖੀਰਾ ਆ ਗਿਆ, ਖੀਰੇ ਦੇ ਸੀਡ ਨੇ, ਇਹ ਕੱਲ੍ਹ ਲੈ ਕੇ ਆਏ ਆ ਜਾ ਕੇ ਗਾਰਡਨ ਹਾਊਸ ਚੋਂ। ਇਹ ਆ ਗਿਆ ਆਪਣਾ ਚੁਕੰਦਰ, ਚੁਕੰਦਰ ਕਹਿ ਦਿੰਦੇ ਆ ਜਿਹਨੂੰ। ਇਹ ਆ ਗਏ, ਇਹ ਟਮਾਟਰ ਆ ਗਏ, ਟਮਾਟਰ ਆ ਗਏ, ਇਹ ਖਰਬੂਜਾ ਆ ਗਿਆ। ਸੋ ਸਾਰੇ ਇਹ ਆਪਾਂ ਲਾਉਣੇ ਨੇ ਹੁਣ, ਕਿਉਂਕਿ ਮੌਸਮ ਅੱਗੇ ਵਧੀਆ ਆ ਰਿਹਾ। ਕੁਛ ਪਨੀਰੀ ਨਹੀਂ, ਪੰਜਾਬ ਦੇ ਵਿੱਚ ਪਨੀਰੀ ਮਿਲ ਜਾਂਦੀ ਹੈ। ਆਹ ਟਮਾਟਰ ਲਿਆਂਦੇ, ਛੇ ਬੂਟੇ ਟਮਾਟਰ ਦੇ ਨੇ, ਛੇ ਨੇ, 8 ਡਾਲਰਾਂ ਦੇ ਦਿੱਤੇ ਆ। ਪਰ ਪੰਜਾਬ ਦੇ ਵਿੱਚ ਜਿਵੇਂ ਆਪਣੀ ਪਨੀਰੀ ਮਿਲ ਜਾਂਦੀ ਹੈ, ਮਿਰਚਾਂ ਦੀ ਪੌਦ ਮਿਲ ਜਾਂਦੀ ਹੈ, ਗੰਢਿਆਂ ਦੀ ਪੌਦ ਮਿਲ ਜਾਂਦੀ ਹੈ, ਹੋਰ ਛੋਟੇ ਕੱਦੂ ਮਿਲ ਜਾਂਦੇ ਨੇ, ਤੋਰੀਆਂ। ਪਰ ਇੱਥੇ ਕੱਦੂ ਨਹੀਂ ਮਿਲੇ। ਮੈਂ ਕੱਲ੍ਹ ਬਹੁਤ ਲੱਭੇ ਕੱਦੂ ਦੀ ਪਨੀਰੀ ਜਾਂ ਮਿਰਚਾਂ ਦੀ ਪਨੀਰੀ। ਸੋ ਸਾਧ ਸੰਗਤ ਜੀ, ਆਪਾਂ ਹੁਣ ਇਹ ਇੱਥੇ ਲਾਉਣੇ ਨੇ ਤੇ ਲਾ ਕੇ ਇਹ ਮਹੀਨੇ ਡੇਢ ਮਹੀਨੇ ਤੱਕ ਸਾਰਾ ਹੋ ਜਾਣਾ। ਲਾ ਸਕਦੇ ਸਬਜ਼ੀਆਂ ਉਰੇ, ਬਹੁਤ ਬਹੁਤ ਪੰਜਾਬੀ ਲਾਉਂਦੇ ਨੇ ਆਪਣੇ ਘਰਾਂ, ਸਬਜ਼ੀਆਂ ਜ਼ਰੂਰ ਲਾਉਣੀਆਂ ਚਾਹੀਦੀਆਂ ਨੇ। ਆਹ ਦੇਖ ਗੁਰਿੰਦਰਾ, ਰੇਹ ਰੱਖਿਆ ਹੋਇਆ ਓਏ। ਹੈਂ? ਆਹ ਦੇਖੋ ਜੀ, ਇਹਨਾਂ 'ਚ ਰੇਹ ਹੈ, ਖਾਦ। ਇਹ ਖਾਦ ਹੈ, ਇਹ ਖਾਦ ਪਿਛਲੇ ਸਾਲ ਦੀ ਬਚੀ ਹੋਈ ਹੈ ਇਹ ਖਾਦ। ਤੇ ਸਮਝਾ ਪੁਰਾਣੀ ਖਾਦ ਕਹਿੰਦੇ ਹੋਰ ਵੀ ਵਧੀਆ ਹੋ ਜਾਂਦੀ ਹੈ। ਇਹ ਖਾਦ ਇਹਦੇ ਵਿੱਚ ਪਾਵਾਂਗੇ। ਆਹ ਸਾਰੀ ਖਾਦ ਜਿਹੜੀ ਪੂਰੀ ਪਚੀ ਪਈ ਹੈ, ਥੋੜ੍ਹੀ ਥੋੜ੍ਹੀ ਕਰਕੇ ਸਾਰੀ ਵਿੱਚ ਖੰਡਿਆ ਦਿਓ ਇਹਨੂੰ। ਇੱਥੋਂ ਲਿਜਾਓ ਕੇਰਾਂ। ਸਾਰੇ ਖੰਡਿਆ ਦਿਓ ਇਹ।
ਇੱਥੇ ਲਾ ਦਿੰਦੇ ਆਪਾਂ। ਇਹ ਖਰਬੂਜਿਆਂ ਦੇ ਵੀ ਨੇ ਖਰਬੂਜੇ। ਆਹ ਇੱਕ ਆ ਗਿਆ ਵੀ ਇਹ ਗੱਲਾਂ ਜ਼ਿਆਦਾ ਮਾਰਦਾ, ਕੰਮ ਘੱਟ ਕਰਦਾ। ਬਹਿ ਜਾ ਕੁਰਸੀ ਤੇ, ਕੋਈ ਨਹੀਂ, ਆਰਾਮ ਨਾਲ ਅਸੀਂ ਕਰ ਦਾਂਗੇ ਆਪੇ ਹੀ। ਬਹਿ ਜਾ, ਬਹਿ ਜਾ, ਦੇਖ ਲੈ ਤੂੰ। ਓਏ ਓਏ, ਇੱਧਰ ਲਿਆ ਗੁਰਿੰਦਰ, ਆ ਫੜਾ ਮੈਨੂੰ ਟਮਾਟਰਾਂ ਦੀ ਪੌਦ ਜਿਹੀ ਫੜਾ ਚੱਕ ਕੇ। ਛੇ ਬੂਟੇ ਨੇ ਇਹ। ਇਹ ਆਪਾਂ ਲਾ ਤੇ ਉਰੇ ਬਾਦਰੇ ਦੇ ਥੱਲੇ ਲਾ ਤੇ। ਇਹ ਗੋਰੀ ਕਹਿੰਦੀ ਸੀ, ਕਹਿੰਦੀ ਇਹਨੂੰ ਜ਼ਿਆਦਾ ਠੰਡ ਨਹੀਂ ਚਾਹੀਦੀ ਤੇ ਪਾਣੀ ਵੀ ਜ਼ਿਆਦਾ ਨਹੀਂ ਚਾਹੀਦਾ, ਵੀ ਸੇਫ ਚ ਲਾਇਓ ਜਿੱਥੇ ਹਵਾ ਘੱਟ ਲੱਗੇ। ਹਾਈਬ੍ਰਿਡ ਨੇ ਇਹ, ਹਾਈਬ੍ਰਿਡ ਟਮਾਟਰ। ਚਲੋ, ਸਾਰੀਆਂ ਚੀਜ਼ਾਂ ਲੱਗ ਗਈਆਂ ਹੁਣ। ਪਾਣੀ ਬਹੁਤ ਜ਼ਰੂਰੀ ਹੈ ਇਹਦੇ ਉੱਤੇ, ਬੀਜ ਦੇ ਉੱਪਰ। ਸਾਰੇ ਪਾ ਦੇ ਇੱਧਰ, ਥੋੜ੍ਹਾ ਜਿਹਾ ਖੰਡਿਆ ਕੇ ਪਾ ਦੇ ਯਾਰ। ਉਹ ਪਾ ਦੇ ਪਾਣੀ ਓਏ, ਹੋਰ ਲੈ ਕੇ ਆ ਪਾਣੀ।
ਹੈਂ?
ਪਾਣੀ ਲੈ ਕੇ ਆ ਹੋਰ। ਜਾ, ਹੋਰ ਲਿਆ ਪਾਣੀ ਚਾ। ਲਿਆ, ਫੜਾ ਉਰੇ ਲਾਈਏ। ਇੱਧਰਲੇ ਪਾਸੇ ਲੈ ਆ।